ਆ ਹੈਗੀ ਆ ਬਈ ਹਰਪਾਲ ਦੀ ਚਲਸੀ 5 ਨੰਬਰ। ਇੱਕ ਬੂਟ ਹਰਪਾਲ ਨੇ ਪਾਇਆ, ਇੱਕ ਪੈਰ ਮੈਂ ਪਾਇਆ, ਇੱਕ ਹਰਪਾਲ ਨੇ। 5 ਨੰਬਰ ਹਰਪਾਲ ਦੇ ਆਉਂਦਾ 5 ਨੰਬਰ। ਉਹ ਹੈਗਾ ਡੀਕੇ ਦਾ, ਇਹ ਜਿਹੜਾ ਆਉਂਦਾ ਡੀਕੇ ਦੇ 9 ਨੰਬਰ। ਇੱਕ ਮੈਂ 9 ਨੰਬਰ ਪਾ ਰੱਖਿਆ ਤੇ ਇੱਕ ਉਹਨੇ ਪਾ ਰੱਖਿਆ ਗਾ। ਮਿੱਟੀ ਦੇਖ ਤੂੰ ਨਿਕਲੇ ਸਾਰੀ ਥੱਲੇ।
ਓਏ ਹੌਲੀ ਹੌਲੀ, ਓਏ ਪੱਖਾ ਚੱਲੀ ਜਾਂਦਾ ਉੱਤੇ।
ਪੱਖਾ ਬੰਦ ਕਰ ਦੇ। ਸਾਰੀ ਸਫਾਈ ਬਾਬਾ, ਘਰ ਦੀ ਸਫਾਈ ਨਾ ਜਿਵੇਂ ਦੀਵਾਲੀ ਵੇਲੇ ਉਵੇਂ ਜ਼ਰੂਰੀ ਨਹੀਂ ਹੁੰਦੀ, ਪਹਿਲਾਂ ਵੀ ਕਰਨੀ ਚਾਹੀਦੀ। ਅੱਖਾਂ 'ਚ ਤਾਂ ਜਾਲੇ ਪੈਂਦਾ, ਮੈਂ ਥੋੜੀ ਐਨਕ ਲਾ ਲਈ।
ਧਿਆਨ ਇਹਦੀ ਧਿਆਨ ਤੇ ਮਿਲੀ ਕਿੱਥੋਂ ਏ?
ਹਾਂ,
ਐਨਕ ਮਿਲੀ ਕਿੱਥੋਂ ਏ ਤੈਨੂੰ ਇਹ?
ਐਨਕ ਬਾਬਾ ਇਹ ਆਪਾਂ ਉੱਥੇ ਸਟੋਰ ਨਹੀਂ ਖੁੱਲਿਆ ਨਵਾਂ,
ਕਿਹੜਾ?
ਉਹ ਲੈਂਸ ਕਾਰਟ ਵਾਲਾ।
ਅੱਛਾ, ਲੈਂਸ ਗਾਰਡ ਉੱਥੋਂ ਲਈ ਆ।
ਹਾਂ, 4500 ਦੀ ਸੀਗੀ ਯਾਰ, ਮੈਂ ਲੈ ਲਈ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਰਹਿ ਗਏ ਜੀ ਇਕੱਲੇ ਅੱਜ ਕਮਰੇ 'ਚ। ਹਰਪਾਲ ਗਿਆ ਕੰਮ ਤੇ, ਪਹਿਲਾਂ ਹੀ ਭੱਜ ਗਿਆ ਵਾ ਜੋ, ਤੇ ਡੀਕੇ ਤੁਹਾਨੂੰ ਪਤਾ ਰਾਜਸਥਾਨ ਗਿਆ ਗਾ। ਇੱਧਰ ਮੈਂ ਸਰ ਦੇ ਭਾਂਡੇ ਕੱਢੀ ਬੈਠਾ ਗਾ ਉਹਨਾਂ ਨੂੰ ਫੜਾਉਣ ਵਾਸਤੇ, ਉਹ ਨਹਾਈ ਜਾਂਦੇ ਸੀ ਜੀ। ਤੇ ਹੁਣ ਪੰਗਾ ਮੈਂ ਖੜਾ ਇੱਥੇ ਆਏ ਤੇ ਸਾਡੇ ਰਾਤ ਅਸੀਂ ਇਹ ਜਿੰਦਾ ਤੋੜ ਲਿਆ, ਤੋੜ ਲਿਆ, ਹੁਣ ਲਾਉਣ ਨੂੰ ਹੈ ਨਹੀਂ ਜਿੰਦਾ ਵੀ। ਹੁਣ ਇਹਨੂੰ ਬੰਦ ਕਰਕੇ ਘਰਾਈ ਕੁੰਡਾ ਲਾ ਕੇ ਤੁਰ ਜੂ, ਦੇਖੀ ਜਾਊਗਾ। ਸਟੋਰ ਤੇ ਜਾ ਕੇ ਬਾਅਦ ਚ ਉਹ ਕਰ ਜੂ। ਪੰਗਾ ਮੈਨੂੰ ਜਾਣਾ ਹੀ ਪਊ ਦੁਕਾਨ ਤੇ ਬਈ, ਹੁਣ ਜਿੰਦਾ ਲੈ ਕੇ ਆਉਣਾ ਹੀ ਪਊ। ਮੈਂ ਜਾਣਾ ਜੀ ਫਿਰ, ਆ ਲੈ ਕੇ ਆਉਣਾਗਾ ਲੋਕ।
हाँ बस तो ठीक है, ऐसे लगा दो अभी।
ਠੀਕ ਹੈ।
नहीं, उसको ऐसे अटका देना।
ਉਹ ਅੜਕਦਾ ਨਹੀਂ ਜੀ। ਨਵਾਂ ਜਿੰਦਾ ਸਵੇਰੇ ਸਵੇਰੇ 90 ਰੁਪਏ ਲੱਗ ਗਏ ਲੈ। ਹੁਣ ਇਹ ਨਾ ਤੋੜ ਦਿਓ ਜਾਂ ਇਹਦੇ ਚਾਬੀਆਂ ਗਮਾ ਜਾਣ। 7 ਪਲੱਸ ਲਾਈਟ। ਇੱਕ ਚਾਬੀ ਕੱਢੋ ਜੀ ਇਹਦੀ, ਨਿਕਾਲ ਕੇ। ਇਹ 90 ਰੁਪਏ ਦਾ ਜੀ।
कितने का है ये? फिर कर दिया ना 190 रुपए का नुकसान। मैंने इसीलिए अपने पास एक चाबी रखी थी। मैं तो कहता हूँ मेरी भी चाबी रख लो एक अपने पास, कभी कोई दिक्कत हो जाता है, कई चीजें होती है।
ਹਾਂਜੀ
अब इसको लगा के
ਹਾਂ, ਇੱਕ ਚਾਬੀ ਤੁਸੀਂ ਸਾਂਭ ਲਓ ਜੀ।
बस।
ਗਰਮੀ ਬਹੁਤ ਆ ਬਈ, ਆਊਟਲੈਟ ਦੇ ਕੋਲ ਹੀ ਪੈ ਜਾਂਦੀ ਹੈ ਦੁਕਾਨ ਵੀ। ਉੱਥੇ ਜਾ ਐਡੀ ਦੂਰ ਜਾ ਕੇ ਮੁੜਨਾ ਨਾ, ਇੰਜਣ ਮੱਚ ਜਾਂਦਾ ਗਾ। ਹੁਣ ਫੇਰ ਉੱਥੇ ਹੀ ਜਾਣਾ ਤੁਰ ਕੇ। ਆ ਡੀਕੇ ਨੇ ਪਾ ਕੇ ਅੰਜਨੀ ਕਿਹਦੇ ਵਾਸਤੇ ਮੰਗਾਇਆ?
ਹਾਂ, ਪਤਾ ਨਹੀਂ, ਡੀਕੇ ਨੇ ਗਿਫਟ ਗੁਫਟ ਦੇਣਾ ਹੋਊਗਾ ਤਾਂ।
ਇਹ ਤੌਲੀਆ ਇਹਦੇ ਚ
ਤੌਲੀਆ ਹੀ ਲੱਗਦਾ ਹੈ।
ਕੱਪੜੇ ਲੱਗਦਾ ਨਾ ਕੋਈ।
ਹਾਂ, ਕਿਤੇ ਨਾਈਟ ਸੂਟ ਤਾਂ ਨਹੀਂ ਮੰਗਾਇਆ ਆਪਣੇ ਵਾਸਤੇ ਉਹਨੇ?
ਬਾਈ ਤੌਲੀਆ ਇਹਦੇ ਚ ਕਿ ਪਤਾ ਨਹੀਂਗਾ ਤੁਹਾਨੂੰ ਵੀ ਨਹੀਂ ਪਤਾ ਹੁੰਦਾ। ਨਾਈਟ ਸੂਟ ਮੰਗਾਇਆ ਉਹ। ਹਾਂ ਬਾਈ ਹਾਂ, ਜਾ ਖੜ ਜਾ ਉਰੇ ਗੱਡੀ ਆ। DIY ਵਾਲਿਆਂ ਨੇ ਛਬੀਲ ਲਾ ਰੱਖੀ ਆ ਕੱਲ ਦੀ, ਨਾਲ ਹੀ ਆਫਰ ਵੀ ਦੱਸਦੇ ਆ ਵੀ ਕੀ ਕੀ ਆਫਰ ਹੈਗੀ। ਇਹ 1000 ਦੀ ਸ਼ਾਪਿੰਗ ਕਰੋਗੇ ਤੁਸੀਂ, ਇਹ ਜਾਂ ਤਾਂ ਇੱਕ ਪਾਣੀ ਵਾਲੀ ਬੋਤਲ ਤੇ ਜਾਂ ਇੱਕ ਚੀਜ਼ ਹੋਰ ਮਿਲੂਗੀ, ਬੈਗ ਜਾਂ।
ਰੱਬ ਨੇ ਮੈਨੂੰ ਲੱਗਦਾ ਆਪਣਾ ਬਲੌਗ ਦੇਖ ਲਿਆ ਹਰਪਾਲ, ਰਜਾਈਆਂ ਵਾਲਾ, ਜਿਹੜਾ ਮੀਂਹ ਆ ਗਿਆ ਅੱਜ, ਹੈਂ, ਵੀ ਮੁੰਡੇ ਗਰਮੀ ਮਰਦੇ ਆ ਰਾਤ ਨੂੰ। ਚੱਲ ਚਾਹ ਪਿਆ ਦੇ ਫਿਰ ਘੁੱਟ, ਰਹੇਗਾ? ਚੱਲ। ਹੋ ਗਏ ਜੀ ਕੰਮ ਤੋਂ ਆਪਾਂ ਵਿਹਲੇ ਤੇ ਚੱਲੀਏ ਰੂਮ ਕਣੀ ਜਾਈ ਜਾਂਦਾ ਮੈਂ ਥੋੜਾ ਜਿਹਾ। ਹਰਪਾਲ ਅੱਜ ਦਾਲ ਸਬਜ਼ੀ ਸਾਰਾ ਕੁਝ ਲੈ ਗਿਆ ਜਿਹੜਾ ਕੁਝ ਲੈ ਕੇ ਜਾਣਾ ਸੀਗਾ। ਤੇ ਡੀਕੇ ਤੁਹਾਨੂੰ ਪਤਾ ਹੀ ਆ ਰਾਜਸਥਾਨ ਗਿਆ ਹੋਇਆ ਹੈਗਾ, ਅਸੀਂ ਵੀ ਨਾਲ ਜਾਣਾ ਸੀ। ਬਹੁਤ ਉਹਨੂੰ ਕਹੀ ਮੈਂ ਅੱਜ ਵੀ ਫੋਨ ਲਾਇਆ, ਮੈਂ ਕਿਹਾ ਛੇਤੀ ਆ ਜਾ, ਕਹਿੰਦਾ ਮੈਂ 5-6 ਦਿਨ ਲਾ ਕੇ ਆਉਂਗਾ। ਤੇ ਪੰਗਾ ਹੀ ਹੋ ਗਿਆ ਇਹ। ਤੇ ਕਿਉਂਕਿ ਡੀਕੇ ਬਿਨਾਂ ਸਾਡੀਆਂ ਰੀਲਾਂ ਵੀ ਨਹੀਂ ਬਣਦੀਆਂ, ਅੱਜ ਵੀ ਨਹੀਂ ਕੋਈ ਰੀਲ ਬਣੀ। ਤੇ ਹਰਪਾਲ ਹੁਣ ਹੈਗਾ ਕਮਰੇ 'ਚ ਤੇ ਮੈਂ ਜਾਈ ਜਾਂਦਾ ਕਮਰੇ ਸਿੱਧਾ ਕੰਮ ਤੋਂ ਵਿਹਲਾ ਹੋ ਕੇ ਬਸ ਹਰਪਾਲ ਕਣੀ ਜਾਈ ਜਾਂਦਾ ਗਾ। ਹਰਪਾਲ ਪੂਰਾ ਗਰਮ ਹੋਊਗਾ, ਮੈਂ ਅੱਜ ਲੇਟ ਹੋ ਗਿਆ ਨਾ ਥੋੜਾ ਜਿਹਾ। Hello sir.
Hello sir, कैसे हो?
ਸੁੱਤਾ ਪਿਆਗਾ? ਹਲੋ।
अरे वाह, thank you, thank you यार, मुझे लगा कि आप लेट हो गए।
नहीं नहीं, मैं नहीं, थोड़ा लेट हो गया, पर मैं लेके आया।
कोई बात नहीं। नहीं, मैं तो अब बना रहा हूँ खाना। हल्दी लेने आया था, हल्दी है ही नहीं थी।
अच्छा जी। ले जाओ, ले जाओ, ਹੋਰ ਕੁਛ ਲੈ ਜਾਓ।
Thank you.
क्या बना रहे हो जी?
अंडा कड़ी या रोटी?
अंडा कड़ी, अंडे पड़े ही, ले जाओ।
नहीं, अंडा मैं लेके आया था।
ठीक है जी। ओए।
क्या हो गया, ज्यादा हो गई?
पता नहीं जी। ਓਏ।
हरपाले, ओ यार उठ जा यार, तू की करी जांदा ये देख। ए, मुंह में पानी आ गया तेरा देखते ही। क्या कर रहा है तू?
ਐਨੀ ਛੇਤੀ ਸੌਂ ਗਿਆ।
अब वो छुट्टी करके भी तू आलस कर रहा है यार।
ਬੁਖਾਰ ਬਣਾ ਲੈਂਦਾ, ਬੁਖਾਰ ਹੈ, ਸਿਰ ਬੜਾ।
अरे कुछ नहीं, बुखार है ये, मार तू देख, लपेट, मिर्ची खा, हरी मिर्ची के साथ देख, सब पूरा बुखार दूर। जुकाम है, बुखार है।
ਸਿਰ ਬੜਾ ਦੁਖੀ ਜਾਂਦਾ ਬੁਖਾਰ ਨਾਲ। ਬਾਈ ਮੈਂ ਚੀਰੀ ਜਾਂਦਾ ਸੀ ਸਬਜ਼ੀ। ਤੇ ਕੀ ਕਰੀ ਜਾਂਦਾ ਅੱਧੀ ਰਾਤ ਨੂੰ ਓਏ?
ਸਫਾਈ ਕਰੀ ਜਾਣਾ।
12 ਵਜੇ ਪਏ ਆ।
ਉਹ ਬੈੱਡ ਥੱਲੇ ਜਾਲੇ ਬਾਹਲੇ ਲੱਗੇ ਪਏ ਆ, ਡੀਕੇ ਐਂ ਭੱਜ ਗਿਆ।
ਲੈ।
ਆਹ ਦੇਖ ਲੈ ਕੀ ਕੁਛ ਕਰਦਾ ਬੈੱਡ ਥੱਲੇ।
ਤੇ ਨਾ ਅੱਧੀ ਰਾਤ ਨੂੰ ਤੈਨੂੰ ਸੁੱਝੀ ਕਿਵੇਂ ਆ ਜਾਲੇ ਜੁਲੇ ਸਾਫ਼ ਕਰ ਲਈਏ?
ਓ ਯਾਰ ਇਹ ਥੱਲੇ ਨਾ ਆਹ ਦੇਖ, ਆਪਣੀ ਇੱਕ ਕਾਸਕੋ ਬਾਲ ਫਿਰਦੀ ਆਹ ਦੇਖ।
ਮੇਰੇ ਹਿਸਾਬ ਨਾਲ ਇਹ ਲੈਦਰ ਬਾਲ ਆ।
ਲੈਦਰ ਆ ਗਈ।
ਹਾਂ।
ਮਿੱਟੀ ਦੇਖ ਤੂੰ, ਨਿਕਲੇ ਸਾਰੀ ਥੱਲੇ।
ਓਏ ਹੌਲੀ ਹੌਲੀ ਓਏ, ਪੱਖਾ ਚੱਲੀ ਜਾਂਦਾ ਉੱਤੇ।
ਪੱਖਾ ਬੰਦ ਕਰ ਦੇ। ਸਾਰੀ ਸਫਾਈ ਬਾਬਾ, ਘਰ ਦੀ ਸਫਾਈ ਨਾ ਜਿਵੇਂ ਦੀਵਾਲੀ ਵੇਲੇ ਉਵੇਂ ਜ਼ਰੂਰੀ ਨਹੀਂ ਹੁੰਦੀ, ਪਹਿਲਾਂ ਵੀ ਕਰਨੀ ਚਾਹੀਦੀ। ਅੱਖਾਂ 'ਚ ਤਾਂ ਜਾਲੇ ਪੈਂਦੇ, ਮੈਂ ਥੋੜੀ ਐਨਕ ਲਾ ਲਈ।
ਤੇ ਐਨਕ ਤੈਨੂੰ ਮਿਲੀ ਕਿੱਥੋਂ ਏ?
ਹਾਂ?
ਐਨਕ ਮਿਲੀ ਕਿੱਥੋਂ ਏ ਤੈਨੂੰ ਇਹ?
ਐਨਕ ਬਾਬਾ ਇਹ ਆਪਾਂ ਉੱਥੇ ਸਟੋਰ ਨਹੀਂ ਖੁੱਲਿਆ ਨਵਾਂ?
ਕਿਹੜਾ?
ਉਹ ਲੈਂਸ ਕਾਰਟ ਵਾਲਾ।
ਅੱਛਾ, ਲੈਂਸ ਕਾਰਟ।
ਹਾਂ।
ਉੱਥੋਂ ਲਈ ਹੈ?
4500 ਦੀ ਸੀਗੀ ਯਾਰ, ਮੈਂ ਲੈ ਲਈ। ਮੈਂ ਕਿਹਾ ਚੱਲ ਕੋਈ ਨਾ।
4500 ਵਾਲੇ ਹਾਲਾਤ ਹੈਗੇ ਆਪਣੇ।
ਜਾਲੇ ਬਾਹਲੇ ਲੱਗੇ ਪਏ ਆ ਕਲੰਨਾ, ਤੈਨੂੰ ਨਹੀਂ ਪਤਾ। ਅੱਖਾਂ 'ਚ ਕਈ ਵਾਰ ਟਿੱਡੀ ਮੱਛਰ ਵੜ ਜਾਂਦਾ ਹੈਗਾ।
ਤੇ ਨੰਗੇ ਪਿੰਡੇ ਹੋ ਕੇ ਸਫਾਈ ਕਰੀ ਜਾਂਦਾ।
ਮੈਂ ਕਿਹਾ ਕੱਪੜੇ ਖਰਾਬ ਹੋਣਗੇ ਤੇ ਆਪਾਂ ਤਾਂ ਨਹਾ ਲਾਂਗੇ, ਚੱਲ ਚਮੜੀ ਆ ਤਾਂ ਚੰਮ ਆਪਣਾ ਹਨਾ, ਕੋਈ ਚੱਕਰ ਨਹੀਂਗਾ। ਤੂੰ ਦਾਲ ਸਬਜ਼ੀ ਬਣਾ ਲਈ?
ਹਾਂ, ਬਣਾਈ ਜਾਂਦਾ, ਕੱਟੀ ਜਾਂਦਾ।
ਬਸ ਮੈਂ ਸਾਫ ਸਫਾਈ ਕਰ ਲਈ ਸਾਰੀ।
ਉਦੋਂ ਤੈਨੂੰ ਦੇਖਿਆ ਰੂਮ 'ਚ, ਤੂੰ ਦਿਸਿਆ ਨਹੀਂ, ਤੂੰ ਬੈੱਡ ਥੱਲੇ ਵੜਿਆ ਬੈਠਾ ਗਾ।
ਅੱਛਾ, ਆਹ ਦੇਖ ਤੂੰ ਕਿਵੇਂ ਕਿੰਨਾ ਕੁਛ ਬੜਿਆ ਫਿਰਦਾ ਸੀ ਥੱਲੇ।
ਹਾਂ, ਇਹ ਤਾਂ ਹੈ। ਉਹ ਫੁੱਟਬਾਲ ਹੀ ਪਈ ਸੀ ਆਪਣੀ ਓਏ।
ਫੁੱਟਬਾਲ ਕੁੱਟਦਾ ਖੜ ਜਾ, ਬਾਹਰ ਕੱਢ ਇਹਨੂੰ। ਹਾਂਜੀ, ਦਾਲ ਕੁੱਕਰ ਚ ਪਾਤੀ।
हाँ जी, हाँ जी, तो वो तुम्हारे चने तो सुबह उबलेंगे।
ਸਹੀ ਗੱਲ ਹੈ ਜੀ, ਕੁੱਕਰ ਚ ਸਹੀ ਬਣ ਜਾਣਗੇ ਨਾ।
हाँ
ਉਹ ਚੌਲ ਤਾਂ ਰੱਖੇ ਪਏ ਆ,
हाँ, चावल रख दो ना, बन जाएगी अभी।
ਚਾਵਲ ਰੱਖ ਦੇ ਜੀ।
चावल बनने में कोई ज्यादा टाइम नहीं लगेगा अभी, चावल जल्दी बन जाते हैं।
ਠੀਕ ਹੈ ਜੀ। ਇਹ ਬਣਾਉਣ ਤਾਂ ਲੱਗ ਗਏ ਪਰ ਭੁੱਲ ਗਏ ਜੀ ਕਿਵੇਂ ਬਣਦੀ ਹੈ ਛੋਲਿਆਂ ਦੀ ਦਾਲ।
नहीं नहीं, मस्त, अभी देखना, अभी अच्छे बनेंगे।
ਠੀਕ ਹੈ ਜੀ।
अपना हरपाल है, थोड़ा सा पानी और डालना इसमें, बस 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 बस,
ਹਾਂਜੀ, ਅਸੀਂ ਤਾਂ ਸੌਣਾ ਹੁੰਦਾ ਜੀ 12-1 ਵਜੇ, ਤੇ ਅਸੀਂ ਸਰ ਨੂੰ ਵੀ ਆਪਦੇ ਨੂੰ 12-1 ਵਜਾ ਦਿੰਦੇ ਹਾਂ ਰੋਜ਼, ਕਿਉਂਕਿ ਸਾਨੂੰ ਦਾਲ ਸਬਜ਼ੀ ਹਜੇ ਥੋੜ੍ਹੀ ਜਿਹੀ ਘੱਟ ਆਉਂਦੀ ਹੈਗੀ।
कोई नहीं है क्या। हाँ तो अभी अभी बन जाएगा अभी अच्छा सा, अब देखना मस्त बनेगा। तरी वाला खाना है ना कि सूखा?
ਹਾਂਜੀ ਹਾਂਜੀ, ਬਸ ਤਰੀ ਵਾਲਾ ਜੀ, ਫਿਰ ਚਾਵਲ ਵੀ ਖਾਵਾਂਗੇ ਨਾਲ।
हाँ राइस खाने हैं, ठीक है ठीक है ठीक है।
ਹਾਂ, ਚੌਲ ਖਾਵਾਂਗੇ ਨਾਲ।
तो अभी इसको हम तरी वाला बनाएंगे। अब इसमें जहां 3 सीटी 2 सीटी आ गई ना, आज चना ऐसा फूल जाएगा।
ਹਾਂਜੀ, ਓਕੇ ਰਿਪੋਰਟ ਹੋ ਜੂ ਜੀ ਕੰਮ।
ओके डन, परफेक्ट।
ਬਸ ਠੀਕ ਹੈ।
नहीं ये तो रात की 1 बजे तक नहीं होता,
ਨਹੀਂ ਤਾਂ ਇਹ 'ਚ ਉਬਲਣੀ ਨਹੀਂ ਸੀ ਨਾ ਜੀ ਡੋਂਗੇ ਜਿਹੇ 'ਚ।
नहीं जो बोलते मजा नहीं आता। अब इसको हम हल्का नहीं फुल करेंगे, जितना मर्जी फुल होगा उतना जल्दी।
ਲੈ ਹਾਂ, ਹੁਣ ਵੱਜਣਗੀਆਂ ਸੀਟੀਆਂ ਕਹਿੰਦੇ ਮੰਤਰੋ। ਐ ਵੱਜ ਗਈ ਸੀਟੀ। ਹਰਪਾਲ, ਆ ਮੈਨੂੰ ਸੀਟੀ ਤੋਂ ਨਾ ਬੜਾ ਡਰ ਲੱਗਦਾ, ਕੋਈ ਪਤਾ ਨਹੀਂ ਇਹਦਾ ਖੁੱਲ ਕੇ ਅੱਖ 'ਚ ਵੜ ਜੇ।
ਇੱਧਰ ਹੀ ਹੋ ਜਾ, ਇੱਧਰ ਹੀ ਹੋ ਜਾ।
ਮੈਂ ਕੋਈ ਭਰੋਸਾ ਨਹੀਂ ਬਾਬਾ ਇਹਦਾ, ਹੈ ਬੰਦ ਹੋ ਜਾਣ ਦੇ ਆਪੀ। ਇਹਦੇ ਤੋਂ ਬਈ ਡਰ ਹੀ ਲੱਗਦਾ ਵਾ, ਇਹਦਾ ਕੋਈ ਪਤਾ ਨਹੀਂ ਅੱਖ 'ਚ ਖੁੱਲ ਕੇ ਅੱਖ 'ਚ ਵੜ ਜੇ। ਇਹ ਤੋਂ ਦੂਰ ਹੀ ਰਹਿਣਾ ਚਾਹੀਦਾ ਗਾ ਸੀਟੀ ਜੀ ਤੋਂ, ਆਪ ਹੀ ਵੱਜ ਬੁੱਝ ਕੇ ਹਟ ਜਾਊਗੀ।
ਚੱਲ ਵੀ
ਸਾਡਾ ਕੱਟ ਗਿਆ ਬਈ ਥੋੜਾ ਜਿਹਾ ਸਮਾਨ, ਅਸੀਂ ਜਾਂਦੇ ਹਾਂ ਹੁਣ ਦੁਕਾਨ ਤੇ।
ਆ ਲੈ ਪਾ ਦੂੰ।
ਚੱਲ ਸੀ ਪਾਵਾਂ ਮੈਂ?
ਅਸੀਂ ਪਾ ਤੂੰ ਐ ਨਹੀਂ ਮੈਂ ਆ ਲੈ
ਹੈਂ, ਕਿਵੇਂ ਆਏ ਪਾਵਾਂ ਮੈਂ?
ਐਂ ਪਾ।
ਹੈਂ, ਤੂੰ ਵੀ ਆਈ ਏਂ?
ਹੋਰ
ਚੱਲ। ਆ ਹੈਗੀ ਆ ਬਈ ਹਰਪਾਲ ਦੀ ਚਲਸੀ 5 ਨੰਬਰ। ਇੱਕ ਬੂਟ ਹਰਪਾਲ ਨੇ ਪਾਇਆ, ਇੱਕ ਪੈਰ ਮੈਂ ਪਾਇਆ, ਇੱਕ ਹਰਪਾਲ ਨੇ। 5 ਨੰਬਰ ਹਰਪਾਲ ਦੇ ਆਉਂਦਾ 5 ਨੰਬਰ। ਉਹ ਹੈਗਾ ਡੀਕੇ ਦਾ, ਇਹ ਜਿਹੜਾ ਆਉਂਦਾ ਡੀਕੇ ਦੇ 9 ਨੰਬਰ। ਇੱਕ ਮੈਂ 9 ਨੰਬਰ ਪਾ ਰੱਖਿਆ ਤੇ ਇੱਕ ਉਹਨੇ ਪਾ ਰੱਖਿਆ ਗਾ। ਚੱਲੀਏ ਹੁਣ ਆਪਾਂ ਦੁਕਾਨ ਤੇ, ਆਦੇਸ਼ ਕੋਲੇ ਆਈਂ ਚੱਲਾਂਗੇ, ਪੱਕੀ ਗੱਲ ਹੈ?
ਚੱਲ ਐਂ ਚੱਲਾਂਗੇ, ਐਂ ਚੱਲਾਂਗੇ। ਚੱਲ ਪੱਕੀ ਗੱਲ। ਚੱਲ ਚੱਲ।
ਚੱਲ ਫਿਰ ਚੱਲ ਗਏ, ਚੱਲ।
12 ਵੱਜ ਕੇ ਬਾਈ 33 ਮਿੰਟ ਹੋ ਗਏ ਪੂਰੇ ਤੇ ਮੁੰਡੇ ਆਦੇਸ਼ ਕੋਲੇ ਬੈਠੇ ਹੈਗੇ। ਇੱਥੇ ਕੋਈ ਖਾਣ ਨੂੰ ਲੈਣ ਆਏ ਸੀ ਪਰ ਸਾਰਾ ਕੁਝ ਬੰਦ ਹੋ ਗਿਆ। ਹਰਪਾਲ, ਹੁਣ ਆਈ ਸੌਣਾ ਪਊਗਾ ਆਪਾਂ ਨੂੰ, ਹਨਾ? ਤੇ ਸਾਡੀ ਲੁੱਕ ਦੇਖ ਲਓ। ਵੈਰੀ ਗੁੱਡ ਮੁੰਡਿਆ, very good, very good, very good,
Very good ਮੁੰਡਿਆ, ਵੈਰੀ ਗੁੱਡ।
very good. ਗੱਲਬਾਤ ਸਿਰੇ। ਚੋਬਰ ਕਮਰੇ 'ਚ ਮੁੜਿਆ ਏ ਪਰ ਸਾਨੂੰ ਮਿਲਿਆ ਮੁਲਿਆ ਕੁਛ ਨਹੀਂਗਾ ਕਿਉਂਕਿ ਸਾਰੀਆਂ ਦੁਕਾਨਾਂ ਬੰਦ ਸੀਗੀਆਂ। ਤੇ ਸਾਡੇ ਬੂਟ ਥੋੜੇ ਹਾਈਲਾਈਟ ਕਰ ਦਿਓ। ਅਸੀਂ ਐਂ ਗਏ ਸੀ ਆਦੇਸ਼ ਕੋਲੇ ਤੇ ਐਂ ਆਏ ਆਂਗੇ। ਆਹ ਡੀਕੇ ਦੇ ਬੂਟ, ਕਿਉਂਕਿ ਡੀਕੇ ਹੈ ਨਹੀਂਗਾ ਨਾ, ਫਿਰ ਉਹਦੀ ਯਾਦ ਨਾਲ ਲੈ ਕੇ ਜਾਣੀ ਪੈਂਦੀ ਹੈਗੀ, ਹਨਾ?
ਸਾਡੇ ਤੇ ਸਾਡੇ ਨਾਲ ਮੇਰਾ ਯਾਰ ਹੈਗਾ ਗਾ।
ਹਾਂ, ਸਾਡੇ ਨਾਲ ਯਾਰ ਹੈਗਾ ਗਾ। ਆਹ 9 ਨੰਬਰ ਇੱਕ ਤੇ ਇੱਕ 5 ਨੰਬਰ, ਮੇਰੇ ਆਉਂਦੇ 7 ਨੰਬਰ, 7 ਨੰਬਰ ਵੀ ਆ ਜਾਂਦੇ, 6 ਨੰਬਰ ਵੀ ਆ ਜਾਂਦੇ। ਬਾਈ ਮੈਂ ਸਾਰਾ ਦਿਨ ਨਾ ਅੱਜ ਮੈਂ ਆਹ ਚਲਸੀ ਪਾ ਕੇ ਰੱਖੀ ਹੈਗੀ ਸਾਰਾ ਦਿਨ। ਮੈਂ ਬਹੁਤ ਵਾਰੀ ਪਹਿਲਾਂ ਵੀ ਪਾ ਕੇ ਲੈ ਕੇ ਗਿਆਗਾ। ਇਹ ਹੈਗੀ ਆ 5 ਨੰਬਰ, 39, 5 ਨੰਬਰ ਹੈ ਤੇ ਮੇਰੇ ਆਉਂਦਾ 7 ਨੰਬਰ। ਮੇਰਾ ਪੈਰ ਤੰਗ ਹੋਈ ਜਾਂਦਾ। ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਬਹੁਤ ਵਾਰੀ ਦੱਸਤੀ ਵੀ ਪਿੰਡਾਂ ਵਾਲਿਆਂ ਨੂੰ ਕੰਫਰਟ ਦਾ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆ ਸਟੋਰ ਤੇ ਲੱਗ ਕੇ ਵੀ ਬੂਟ ਦਾ ਕੰਫਰਟ ਵੀ ਚੱਕਿਆ, ਕਿਉਂਕਿ ਗੋਲਡ ਸਟਾਰ ਪਾਉਣ ਵਾਲੇ ਆਂਗੇ, ਹਨਾ ਬਾਈ? ਤੇ ਪਤਾ ਨਹੀਂ ਕੋਈ ਸਾਈਜ਼ ਖੁੱਲਾ ਜਾਂ ਭੀੜਾ, ਕੋਈ ਚੱਕਰ ਨਹੀਂ, 6 ਨੰਬਰ 7 ਨੰਬਰ ਜਿਹੋ ਜਿਹੇ ਘਰਦਿਆਂ ਨੇ ਪਵਾਤੇ ਉਹੋ ਜਿਹੇ ਠੀਕ ਆ। ਪਰ ਹੁਣ 1 ਨੰਬਰ, 9 ਨੰਬਰ ਤੇ ਇੱਕ 5 ਨੰਬਰ ਕੋਈ ਚੱਕਰ ਨਹੀਂ। 5 ਨੰਬਰ ਚਲਸੀ ਪਾ ਕੇ ਲੈ ਜਾਣਾ ਸਟੋਰ ਤੇ, ਕੋਈ ਚੱਕਰ ਨਹੀਂ। ਸਾਰਾ ਦਿਨ ਐਂ ਉਂਗਲਾਂ ਘੁੱਟੀਆਂ ਰਹਿੰਦੀਆਂ, ਮੁੜੀਆਂ ਰਹਿੰਦੀਆਂ ਮੂਹਰੋਂ, ਪਰ ਇਹੋ ਜਿਹਾ ਕੋਈ ਚੱਕਰ ਨਹੀਂ। ਹਰਪਾਲ, ਤੈਨੂੰ ਹੁੰਦਾ ਕਦੇ?
ਨਾ।
ਕਿਉਂਕਿ ਪਿੰਡਾਂ ਵਾਲੇ ਆ ਬਈ, ਸਾਨੂੰ ਪਤਾ ਹੀ ਹੈਗਾ। ਤੇ ਹੁਣ ਅਸੀਂ
ਉਹਦਾ ਭਾਵੇਂ ਸਾਰਾ ਸਾਰਾ ਦਿਨ ਨੰਗੇ ਪੈਰੀ ਤੁਰੇ ਫਿਰਾਂਗੇ।
ਹਾਂ ਚੌਲ ਚੂਲ ਬਣਾਏ ਆ ਤੇ ਉਹ ਖਾ ਲਗੇ, ਦੇਖਦੇ ਆ ਕੀ ਕੁਛ ਬਣਿਆਗਾ। ਲੈ ਬਈ ਸਾਡੇ ਚੌਲ ਤੇ ਕਾਲੇ ਛੋਲੇ ਹੋ ਗਏ ਤਿਆਰ ਤੇ ਹੁਣ ਲੱਗਿਆ ਖਾਣ। ਟਾਈਮ ਵੱਜ ਗਿਆ ਹਰਪਾਲ, 1:30 ਵੱਜ ਗਿਆ, ਪੂਰਾ 1:30 ਵੱਜ ਗਿਆ। ਤੇ ਰੋਟੀਆਂ ਰਾਟੀਆਂ ਖਾ ਲਗੇ। ਰੋਟੀਆਂ ਤਾਂ ਕਿਹੜੀਆਂ ਆਈਆਂ, ਚੌਲ ਹੀ ਆਪਣੇ ਕੋਲ। ਖੜ ਜਾ ਮਾੜਾ ਖੋਲ ਕੇ। ਆ ਦੇਖ ਜੀ ਕਾਲੇ ਛੋਲੇ। ਹਰਪਾਲ, ਤਰੀ ਮੈਨੂੰ ਬਾਹਲੀ ਲੱਗਦੀ ਹੈ। ਹਾਂ, ਔਰ ਪਾਲਾ ਕੱਢਣਾ ਜਗਾੜਮੈਂਟ ਕਿਵੇਂ ਨਿਕਲੂਗਾ ਇਹਦੇ ਚੋਂ? ਹੈਂ, ਲੜ ਗਿਆ ਕੰਮ ਇਹਦੇ ਚ। ਕੁੱਕਰ 'ਚ ਕਦੇ ਦਾਲ ਸਬਜ਼ੀ ਬਣਾਈ ਨਹੀਂ ਨਾ, ਪੰਗਾ ਤਾਂ ਇਹੀ ਹੈਗਾ। ਅੜ ਗਿਆ ਬਾਬਾ ਕੰਮ।
ਓਕੇ ਕੰਮ।
ਇਹ ਜਾ ਚਾਵਲ ਭਈਆ, ਚਾਵਲ ਚਾਵਲ ਚਾਵਲ। ਚੱਲ ਬਾਈ ਖਾਈਏ ਕਰਾਂ।